ਰੰਗ ਬਰੰਗੀਆਂ ਲਿਪਸਟਿਕਾਂ ਦਾ ਸ਼ੌਂਕ ਰੱਖਣ ਵਾਲੇ ਹੋ ਜਾਣ ਸਾਵਧਾਨ। ਇਹ ਲਿਪਸਟਿਕਾਂ ਤੁਹਾਡੇ ਸਰੀਰ ਦੇ ਅੰਦਰ ਵੱਡੀ ਤੇ ਖਤਰਨਾਕ ਬਿਮਾਰੀ ਪੈਦਾ ਕਰ ਸਕਦੀਆਂ ਨੇ। ਅਗਰ ਜ਼ਿੰਦਗੀ ਪਿਆਰੀ ਹੈ ਤਾਂ ਵੀਡੀਓ ਨੂੰ ਸੁਣ ਕੇ ਸ਼ੇਅਰ ਕਰ ਦਿਓ, ਖਾਸ ਕਰਕੇ ਔਰਤਾਂ ਤੱਕ। ਜੀ ਹਾਂ, ਲਿਪਸਟਿਕ ਲਗਾਉਣ ਦਾ ਸ਼ੌਂਕ ਹਰ ਔਰਤ ਨੂੰ ਹੁੰਦਾ ਹੈ। ਅਸੀਂ ਭਾਵੇਂ ਲਾਈਟ ਕਲਰ ਲਗਾਈਏ, ਭਾਵੇਂ ਡਾਰਕ ਕਲਰ ਲਗਾਈਏ, ਅਸੀਂ ਰੰਗ ਬਰੰਗੀ ਜਿਹੜੀ ਚੋਣ ਕਰਦੇ ਹਾਂ। ਪਰ ਕੀ ਤੁਹਾਨੂੰ ਪਤਾ ਹੈ ਕਿ ਲਿਪਸਟਿਕ ਲਗਾਉਣ ਦੇ ਨਾਲ ਸਰੀਰ ਦੇ ਵਿੱਚ ਖਤਰਨਾਕ ਬਿਮਾਰੀ ਪੈਦਾ ਹੋ ਸਕਦੀ ਹੈ, ਜਿਸ ਦਾ ਹੱਲ ਲੱਭਣਾ ਵੀ ਮੁਸ਼ਕਿਲ ਹੋ ਜਾਏਗਾ? ਅਗਰ ਤੁਸੀਂ ਮਰਦ ਹੋ ਤਾਂ ਇਸ ਖਬਰ ਨੂੰ ਸੁਣ ਕੇ ਆਪਣੇ ਘਰ ਦੀਆਂ ਔਰਤਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਇਸ ਦੇ ਨਾਲ ਬਹੁਤ ਲੋਕਾਂ ਦੀ, ਬਹੁਤ ਸਾਰੀਆਂ ਔਰਤਾਂ ਦੀ ਵੀ ਜਾਨ ਬਚ ਸਕਦੀ ਹੈ। ਅਗਰ ਪੂਰੀ ਜਾਣਕਾਰੀ ਦੀ ਗੱਲ ਕਰੀਏ ਤਾਂ ਮਾਹਿਰਾਂ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਲਿਪਸਟਿਕ ਦੀ ਵਰਤੋਂ ਬਹੁਤ ਜ਼ਿਆਦਾ ਖਤਰਨਾਕ ਹੈ। ਕਿਉਂ ਖਤਰਨਾਕ ਹੈ? ਕਿਉਂਕਿ ਲਿਪਸਟਿਕ ਦੇ ਵਿੱਚ ਕੈਡਮੀਅਮ, ਐਲੂਮੀਨੀਅਮ, ਕ੍ਰੋਮੀਅਮ, ਲੈਡ ਵਰਗੇ ਕਈ ਰਸਾਇਣ ਹੁੰਦੇ ਨੇ। ਇਹ ਬੁੱਲਾਂ ਦੀ ਸੁੰਦਰਤਾ ਨੂੰ ਵਿਗਾੜਦਾ ਹੈ। ਇਸ ਦੇ ਵਿੱਚ ਮੌਜੂਦ ਸੀਸਾ ਬਲੱਡ ਪ੍ਰੈਸ਼ਰ ਨੂੰ ਵਧਾਉਂਦਾ ਹੈ। ਲਿਪਸਟਿਕ ਦੇ ਵਿੱਚ ਮੌਜੂਦ ਰਸਾਇਣਾਂ ਦੇ ਕਰਕੇ ਐਲਰਜੀ ਹੋਣ ਦੀ ਸੰਭਾਵਨਾ ਵੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਜਦੋਂ ਤੁਸੀਂ ਜ਼ਿਆਦਾਤਰ ਮੈਟ ਕਲਰ ਲਗਾਉਂਦੇ ਹੋ ਤਾਂ ਤੁਹਾਡੇ ਬੁੱਲਾਂ ਦਾ ਅਸਲੀ ਰੰਗ ਖਤਮ ਹੋ ਜਾਂਦਾ ਹੈ। ਉਸ ਦੇ ਨਾਲ ਤੁਹਾਡੇ ਬੁੱਲ ਕਾਲੇ ਹੋਣ ਲੱਗਦੇ ਨੇ। ਡਾਕਟਰਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਲਿਪਸਟਿਕ ਗਰਭਵਤੀ ਔਰਤਾਂ ਦੇ ਲਈ ਖਾਸ ਕਰਕੇ ਨੁਕਸਾਨਦਾਇਕ ਹੈ। ਇਹ ਛਾਤੀ ਦਾ ਕੈਂਸਰ ਸਮੇਤ ਹੋਰ ਬਹੁਤ ਸਾਰੀਆਂ ਵੱਡੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਅਕਸਰ ਅਸੀਂ ਸੁਣਦੇ ਹਾਂ ਕਿ ਬ੍ਰੈਸਟ ਕੈਂਸਰ ਹੋ ਜਾਂਦਾ ਹੈ, ਜਿਸ ਦਾ ਵੱਡਾ ਕਾਰਨ ਲਿਪਸਟਿਕ ਜਿਹੜੀ ਹੈ ਉਹ ਮੰਨੀ ਜਾ ਸਕਦੀ ਹੈ ਮਾਹਿਰਾਂ ਦੇ ਕਹਿਣ ਦੇ ਮੁਤਾਬਿਕ। ਇਸ ਕਰਕੇ ਇਸ ਦਾ ਇਹ ਹੱਲ ਹੈ ਕਿ ਅਗਰ ਲੋੜ ਪਵੇ ਤਦ ਹੀ ਲਿਪਸਟਿਕ ਦੀ ਵਰਤੋਂ ਕਰੋ, ਨਹੀਂ ਤਾਂ ਜ਼ਿਆਦਾਤਰ ਇਸ ਨੂੰ ਲਗਾਉਣ ਦੇ ਵੇਲੇ ਸਾਵਧਾਨੀ ਵਰਤੋ, ਅਵੋਇਡ ਕਰਨਾ ਸ਼ੁਰੂ ਕਰ ਦੇਵੋ। ਬਾਕੀ ਜਾਣਕਾਰੀ ਸੁਣ ਕੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦੱਸਣਾ।